ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਆਂਗਣਵਾੜੀ ਭਰਤੀ ਅਜੇ ਤੱਕ ਮੁਕੰਮਲ ਕਿਉਂ ਨਹੀਂ ਹੋਈ, ਕਿਉਂ ਨਹੀਂ ਅਜੇ ਤੱਕ ਅਪਲਾਈ ਕਰਨ ਦਾ ਪੋਰਟਲ ਖੁੱਲ੍ਹਿਆ, ਜਦੋਂ ਕਿ ਨੋਟੀਫਿਕੇਸ਼ਨ ਤਾਂ ਬਹੁਤ ਟਾਈਮ ਪਹਿਲਾਂ ਦਾ ਪਾ ਦਿੱਤਾ ਗਿਆ ਸੀ। ਕਿਉਂ ਭਰਤੀ ਰੁਕੀ ਹੋਈ ਹੈ? ਕੀ ਕਾਰਨ ਹੋ ਸਕਦਾ ਹੈ ਇਸ ਦੇ ਇੰਨਾ ਮਤਲਬ ਕਿ ਟਾਈਮ ਪੈਣ ਲਈ? ਕੀ ਸਰਕਾਰ ਸਾਡੇ ਨਾਲ ਕੋਈ ਮਜ਼ਾਕ ਕਰ ਰਹੀ ਹੈ? ਸਾਨੂੰ ਜਿਵੇਂ ਕਿ ਨੋਟੀਫਿਕੇਸ਼ਨ ਪਹਿਲਾਂ ਤੋਂ ਹੀ ਜਾਰੀ ਕਰ ਦਿੱਤਾ ਗਿਆ, ਪਰ ਹਜੇ ਤੱਕ ਕੁਝ ਵੀ ਨਹੀਂ ਹੋਇਆ। ਇੰਨਾ ਸਮਾਂ ਕਿਉਂ ਲੱਗ ਰਿਹਾ? ਕੀ ਹੋ ਸਕਦਾ ਹੈ ਇਸ ਪਿੱਛੇ? ਸੱਚ ਕੀ ਆ, ਉਹਦੇ ਬਾਰੇ ਅਸੀਂ ਅੱਜ ਜਾਣਾਂਗੇ। ਜਿਵੇਂ ਕਿ ਸਾਨੂੰ ਦੱਸਿਆ ਗਿਆ ਸੀ ਕਿ ਆਂਗਣਵਾੜੀ ਦੀ ਭਰਤੀ ਹੈ ਜਿਹੜੀ ਉਹ ਸਤੰਬਰ ਦੇ ਮਹੀਨੇ ਤੱਕ ਮੁਕੰਮਲ ਕਰ ਦਿੱਤੀ ਜਾਵੇਗੀ, ਪਰ ਅਜੇ ਤੱਕ ਇੱਦਾਂ ਦਾ ਨਹੀਂ ਹੋਇਆ। ਜਿਵੇਂ ਕਿ ਆਂਗਣਵਾੜੀ ਵਰਕਰਾਂ ਨੇ ਧਰਨਾ ਦਿੱਤਾ ਹੈ, ਸਰਕਾਰ ਅੱਗੇ ਆਪਣੀਆਂ ਮੰਗਾਂ ਰੱਖੀਆਂ ਨੇ, ਲੱਗ ਰਿਹਾ ਕਿ ਉਸ ਦੇ ਡਰ ਤੋਂ ਸਾਡੀ ਨਵੀਂ ਭਰਤੀ ਹੈ ਜਿਹੜੀ ਉਹ ਰੋਕ ਦਿੱਤੀ ਗਈ ਹੈ। ਜਿਵੇਂ ਹੀ ਸਾਨੂੰ ਇਸ ਬਾਰੇ ਕੁਝ ਵੀ ਅੱਗੇ ਪਤਾ ਲੱਗਦਾ ਹੈ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਪਰ ਹਜੇ ਤੱਕ ਮੁਕੰਮਲ ਤੌਰ 'ਤੇ ਕੁਝ ਵੀ ਸਾਨੂੰ ਪਤਾ ਨਹੀਂ ਲੱਗ ਸਕਿਆ ਕਿ ਇਸ ਪਿੱਛੇ ਕੀ ਕਾਰਨ ਕੀ ਕਾਰਨ ਹੋ ਸਕਦਾ ਹੈ। ਹੋ ਸਕਦਾ ਹੈ ਸਰਕਾਰ ਆਪਣੇ ਜਾਣ ਦੇ ਸਮੇਂ ਵਿੱਚ ਦੋ ਹਜ਼ਾਰ ਛੱਬੀ ਵਿੱਚ ਇਹ ਭਰਤੀ ਮੁਕੰਮਲ ਕਰੇ, ਹੋ ਸਕਦਾ ਵੋਟਾਂ ਲਈ ਇਸ ਨੂੰ ਹਥਿਆਰ ਬਣਾਇਆ ਜਾਵੇ, ਕੁਝ ਵੀ ਹੋ ਸਕਦਾ ਹੈ, ਜਿਹਦੇ ਬਾਰੇ ਅਸੀਂ ਪਤਾ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਦਾ ਬਟਨ ਦਬਾਓ ਨਾਲ ਹੀ।